ਪਹਿਲਾਂ ਤੇ ਸਾਰਿਆਂ ਨੂੰ ਜੀ, ਚੰਡੀਗੜ੍ਹ ਦੇ ਸਾਰੇ ਮੀਡੀਆ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ, ਤੁਹਾਡਾ ਬਹੁਤ ਹੀ ਧੰਨਵਾਦ। ਤੁਹਾਨੂੰ ਸਭ ਨੂੰ ਪਤਾ ਹੈ ਕਿ ਅੱਜ ਅੱਜ ਦੇ ਦੌਰ ਦੇ ਵਿੱਚ ਕਿੰਨੀ ਮਹਿੰਗਾਈ ਹੈ, ਕਿੰਨਾ ਪੈਟਰੋਲ ਮਹਿੰਗਾ, ਕਿੰਨਾ ਡੀਜ਼ਲ ਮਹਿੰਗਾ, ਕਿੰਨੀਆਂ ਸਬਜ਼ੀਆਂ ਮਹਿੰਗੀਆਂ। ਖਾਣ ਪੀਣ ਲਈ, ਜੀਣ ਵਾਸਤੇ ਬੰਦੇ ਦੇ ਜਿਹੜੀ ਕੋਈ ਚੀਜ਼ ਚਾਹੀਦੀ ਹੈ, ਹਰ ਇੱਕ 'ਚ ਲੱਕ ਤੋੜ ਜਿਹੜੀ ਮਹਿੰਗਾਈ ਹੋਈ ਆ, ਗਰੀਬ ਦੀ ਬਹੁਤ ਬੁਰੀ ਹਾਲ ਹੈ ਇਹ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ। ਤੇ ਅੱਜ ਤੁਸੀਂ ਸਾਰਿਆਂ ਨੇ ਇੱਕ ਖਬਰ ਪੜ੍ਹੀ ਹੈ ਕਿ ਬੀਜੇਪੀ ਪੰਜਾਬ ਦੇ ਵਿੱਚ ਦਸ ਲੱਖ ਰਾਸ਼ਨ ਕਾਰਡ ਜਿਹੜਾ ਉਹ ਬਹਾਨਾ ਬਣਾ ਕੇ ਜਿਹੜਾ ਉਹ ਪੰਜਾਬ ਚੋਂ ਕੱਟਣਾ ਚਾਹੁੰਦੀ ਹੈ ਔਰ ਗਰੀਬਾਂ ਦੇ ਪੇਟ ਦੇ ਉੱਤੇ ਜਿਹੜੀ ਹੈ, ਜਿਹੜਾ ਉਹਨਾਂ ਨੂੰ ਫ੍ਰੀ ਰਾਸ਼ਨ ਮਿਲਦਾ ਵਿਚਾਰਿਆਂ ਨੂੰ, ਉਹਨਾਂ ਤੇ ਇੱਕ ਬਹੁਤ ਵੱਡੀ ਉਹ ਜਿਹੜੀ ਧੱਕੇਸ਼ਾਹੀ ਜਾਂ ਕਹਿ ਲਓ ਲੱਤ ਮਾਰਨਾ ਚਾਹੁੰਦੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬੀਜੇਪੀ ਦੇ ਇਸ ਦੇਸ਼ ਦੇ ਵਿੱਚ ਹਰ ਸਿਆਸੀ ਪੈਂਤੜੇ ਦੇ ਉੱਤੇ ਦੋਹਰੇ ਮਾਪਦੰਡ ਨੇ। ਜਿੱਥੇ ਉਹਨਾਂ ਦੀਆਂ ਸਰਕਾਰਾਂ, ਉੱਥੇ ਉਹ ਹੋਰ ਤਰ੍ਹਾਂ ਹਰ ਚੀਜ਼ ਨੂੰ ਲੈਂਦੇ ਆ, ਜਿੱਥੇ ਉਹਨਾਂ ਦੇ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ, ਉੱਥੇ ਹਰ ਤਰ੍ਹਾਂ ਦਾ ਉਹ ਧੱਕਾ ਕਰਦੇ ਆ, ਵਿਤਕਰਾ ਕਰਦੇ ਆ, ਖਾਸ ਤੌਰ ਤੇ ਸਾਡੇ ਨਾਲ ਪੰਜਾਬ ਦੇ ਵਿੱਚ। ਔਰ ਅੱਜ ਜਿਹੜੀ ਨਿਊਜ਼ ਆਈ ਹੈ, ਇਹ ਨਿਊਜ਼ ਪੰਜਾਬ ਦੇ ਵਿੱਚ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣੇ, ਜਿਨ੍ਹਾਂ ਨੂੰ ਫ੍ਰੀ ਰਾਸ਼ਨ ਮਿਲਦਾ ਸੀਗਾ, ਔਰ ਇਹ ਬਹਾਨਾ ਕੀ ਬਣਾਇਆ ਜਾ ਰਿਹਾ ਕਿ ਉਹ ਉਹਨਾਂ ਕੋਲ ਛੋਟੀ ਗੱਡੀ ਹੈ ਜੀ, ਉਹਨਾਂ ਦੀਆਂ ਟੈਕਸ ਰਿਟਰਨਾਂ ਦੇਖੀਆਂ ਜੀ, ਉਹਨਾਂ ਕੋਲ ਕੋਈ ਖੇਤ ਹੈ ਜੀ, ਇਸ ਕਰਕੇ ਉਹ ਮਤਲਬ ਜਿਹੜਾ ਇਹਦਾ ਹੱਕ ਨਹੀਂ ਉਹਨਾਂ ਦਾ ਬਣਦਾ। ਸੋ ਇਸ ਵੇਲੇ, ਇਸ ਸਮੇਂ ਤੇ ਤੁਸੀਂ ਗਰੀਬਾਂ ਨਾਲ ਬੀਜੇਪੀ ਇੱਦਾਂ ਦੀ ਮਾਰ ਕਰ ਰਹੀ ਹੈ, ਇੱਦਾਂ ਦਾ ਧੱਕਾ ਕਰ ਰਹੀ ਹੈ, ਇਹ ਬਹੁਤ ਹੀ ਜਿਹੜਾ ਨਿੰਦਣਯੋਗ ਹੈ। ਸਾਡੀ ਪਾਰਟੀ aam admi party ਜਿਹੜੀ ਹੈ, ਉਹ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ। ਔਰ ਇਹ ਜਿਹੜਾ ਦਸ ਲੱਖ ਗਰੀਬ ਲੋਕਾਂ ਦੇ ਜਿਹੜੇ ਕਾਰਡ ਕੱਟੇ ਜਾ ਰਹੇ ਆ, ਇਹ ਸਾਰਾ ਬਹਾਨਾ ਹੈ।
ਇਸ ਬਹਾਨੇ ਦੇ ਰਾਹੀਂ ਉਹ ਪੰਜਾਬ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨਾ ਚਾਹੁੰਦੇ ਆ, ਪੰਜਾਬ ਸਰਕਾਰ ਦੇ ਅਗੇਂਸਟ ਲੋਕਾਂ ਦੀ ਰਾਏ ਬਣੇ ਉਹ ਚਾਹੁੰਦੇ ਆ। ਇਸ ਕਰਕੇ ਅਸੀਂ ਇਸ ਫੈਸਲੇ ਦੀ ਜਿਹੜੀ ਹੈ ਉਹ ਨਿੰਦਾ ਕਰਦੇ ਆ। ਅਸੀਂ ਇਹ ਮੰਗ ਕਰਦੇ ਆ ਕਿ ਜਿਹੜੇ ਇਹ ਕਾਰਡ ਕੱਟਣ ਵਾਲਾ ਉਹਨਾਂ ਨੇ ਫੈਸਲਾ ਅੱਜ ਭੇਜਿਆ, ਇਹਨੂੰ ਵਾਪਸ ਲੈਣਾ ਚਾਹੀਦਾ। ਅਸੀਂ ਤਾਂ ਪਹਿਲਾਂ ਹੀ ਆਲਰੇਡੀ ਪੰਜਾਬ ਸਰਕਾਰ ਜਿਹੜੀ ਹੈ ਹਰ ਹੀਲਾ ਕਰ ਰਹੀ ਹੈ ਕਿ ਗਰੀਬ ਜਿਹੜਾ ਬਹੁਤ ਮੁਸ਼ਕਲ ਦੇ ਨਾਲ ਆਪਣਾ ਪੇਟ ਪਾਲ ਰਿਹਾ, ਉਹਨਾਂ ਨੂੰ ਰਾਸ਼ਨ ਜਿਹੜਾ ਦਿੱਤਾ ਜਾਵੇ। ਔਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੇ ਪਹਿਲਾਂ ਕਾਰਡ ਕੱਟੇ ਗਏ ਸੀਗੇ, ਸਾਡੀ ਸਰਕਾਰ ਉਹ ਕਾਰਡ ਬਣਾ ਰਹੀ ਹੈ, ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਇਹਨਾਂ ਨੇ ਇੱਕ ਨਵਾਂ ਫਰਮਾਨ ਜਿਹੜਾ ਅੱਜ ਜਾਰੀ ਕਰ ਦਿੱਤਾ। ਇੱਕ ਤੇ ਮੈਂ ਤੁਹਾਡੇ ਰਾਹੀਂ ਇਹ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਸੀਗਾ ਕਿ ਉਹ ਆਪਣਾ ਇਹ ਜਿਹੜਾ ਫੈਸਲਾ, ਇਹ ਜਿਹੜਾ ਸਾਡੇ ਤੇ ਪੰਜਾਬ ਤੇ ਠੋਸ ਰਹੇ, ਇਹ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ। ਔਰ ਮੈਂ ਦੇਖਿਆ, ਮੈਂ ਦੇਖ ਰਿਹਾ ਸੀਗਾ ਸਵੇਰੇ, ਇਹ ਦੇਸ਼ 'ਚ ਹੋਰ ਕਿਤੇ ਵੀ ਇਹ ਫਰਮਾਨ ਜਾਰੀ ਨਹੀਂ ਹੋਇਆ, ਇਹ ਇਕੱਲੇ ਪੰਜਾਬ 'ਚ ਫਰਮਾਨ ਜਾਰੀ ਕਰਤਾ ਕਿ ਪੰਜਾਬ ਦੇ ਵਿੱਚ ਜਿਹੜੀ aam admi party ਦੀ ਸਰਕਾਰ ਹੈ ਉਹਨੂੰ ਮਤਲਬ ਜਿਹੜਾ ਕਮਜ਼ੋਰ ਕੀਤਾ ਜਾਵੇ, ਉਹਦੇ ਵਿਰੋਧ ਲੋਕਾਂ ਦਾ ਰੋਹ ਜਿਹੜਾ ਉਹਨੂੰ ਉਛਾਲਿਆ ਜਾਵੇ। ਇਸ ਕਰਕੇ ਇਹ ਉਹਨਾਂ ਦੀ ਇੱਕ ਘਟੀਆ ਹੱਥ ਕੰਡਾ ਜਿਹੜਾ ਅਸੀਂ ਪੰਜਾਬ ਦੇ ਵਿੱਚ ਜਿਹੜਾ ਉਹ ਨਹੀਂ ਚੱਲਣ ਦਿਆਂਗੇ। ਦੂਜਾ, ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ ਤੋਂ, ਕੁਛ ਦਿਨਾਂ ਤੋਂ ਪੰਜਾਬ ਦੇ ਵਿੱਚ ਬੀਜੇਪੀ ਦੇ ਵਰਕਰ ਜਿਹੜੇ ਉਹ ਵੱਖ-ਵੱਖ ਥਾਵਾਂ ਦੇ ਉੱਤੇ ਕੈਂਪ ਲਾ ਰਹੇ। ਉਹ ਕੈਂਪਾਂ ਦੇ ਰਾਹੀਂ ਲੋਕਾਂ ਦੇ ਕੋਲੋਂ ਲੋਕਾਂ ਫਾਰਮ ਭਰਾ ਕੇ ਔਰ ਉਹਨਾਂ ਕੋਲੋਂ ਬੈਂਕਾਂ ਦੀ ਜਾਣਕਾਰੀ, ਉਹਨਾਂ ਕੋਲੋਂ ਉਹਨਾਂ ਦੇ ਘਰ ਦੀ ਜਾਣਕਾਰੀ, ਉਹਨਾਂ ਦੇ ਰਾਸ਼ਨ ਕਾਰਡ ਦੀ ਜਾਣਕਾਰੀ, ਉਹਨਾਂ ਦੇ ਆਧਾਰ ਕਾਰਡ ਦੀ ਜਾਣਕਾਰੀ ਜਿਹੜੀ ਹੈ ਉਹ ਲੈ ਰਹੇ ਆ। ਉਹ ਬਹੁਤ ਹੀ ਗਲਤ ਇੱਕ ਜਿਹੜਾ ਕੰਮ ਹੈ ਪੰਜਾਬ ਦੇ ਵਿੱਚ ਹੋ ਰਿਹਾ, ਬਹੁਤ ਹੀ ਗਲਤ ਕੰਮ ਹੈ, ਕਿਉਂਕਿ ਜੇ ਕੇਂਦਰ ਸਰਕਾਰ ਦੀ ਕੋਈ ਵੀ ਸਕੀਮ ਹੈ, ਕੇਂਦਰ ਸਰਕਾਰ ਨੇ ਕੋਈ ਆਪਣੇ ਦੇਸ਼ ਦੇ ਲੋਕਾਂ ਨੂੰ ਕੋਈ ਰਿਆਇਤ ਦੇਣੀ ਹੈ, ਕੋਈ ਸਕੀਮ ਲਾਗੂ ਕਰਨੀ ਹੈ, ਤਾਂ ਉਹ ਥਰੂ ਉਸ ਸੂਬੇ ਦੀ ਸਰਕਾਰ ਦੇ ਥਰੂ ਹੋਣੀ ਚਾਹੀਦੀ ਹੈ, ਨਾ ਕਿ ਬੀਜੇਪੀ ਦੇ ਜਿਹੜੇ ਬੰਦੇ ਹੈ, ਬੀਜੇਪੀ ਦੇ ਬੰਦੇ ਕੈਂਪ ਲਾ ਕੇ ਜਿਹੜਾ ਉਹ ਪੰਜਾਬ ਦੇ ਵਿੱਚ ਇੱਦਾਂ ਦੇ ਫਾਰਮ ਭਰਨ ਕਿ ਤੁਹਾਨੂੰ ਆਹ ਲੈ ਦਾਂਗੇ ਜੀ, ਤੁਹਾਨੂੰ ਆਹ ਲੈ ਦਾਂਗੇ ਜੀ, ਬੀਜੇਪੀ ਆਹ ਕਰ ਰਹੀ ਹੈ ਜੀ, ਬੀਜੇਪੀ ਉਹ ਕਰ ਰਹੀ ਹੈ। ਇਹ ਸਾਰਾ ਇੱਕ ਜਿਹੜਾ ਝੂਠ ਦਾ ਪਲੰਦਾ। ਔਰ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਸਾਡੇ ਕੋਲ ਕਿ ਜਿਹੜੀ ਲੋਕਾਂ ਕੋਲ ਫਿੰਗਰਪ੍ਰਿੰਟ, ਲੋਕਾਂ ਕੋਲ ਅੰਗੂਠੇ ਲਵਾਏ ਗਏ, ਲੋਕਾਂ ਦੀ ਜਾਣਕਾਰੀ ਲਈ ਗਈ। ਬਹੁਤ ਸਾਰੇ ਥਾਵਾਂ ਤੇ ਲੋਕਾਂ ਨੇ ਵਿਚਾਰਿਆਂ ਨੇ ਕਿਹਾ ਜੀ ਬਾਅਦ ਦੇ ਵਿੱਚ ਸਾਡਾ ਬੈਂਕਾਂ ਦੇ ਵਿੱਚ, ਸਾਡਾ ਦੂਜੀਆਂ ਥਾਵਾਂ ਦੇ ਉੱਤੇ ਜਿਹੜੀ ਸਾਨੂੰ ਸਮੱਸਿਆ ਆ ਰਹੀ ਹੈ। ਇਸ ਕਰਕੇ ਇਹ ਜਿਹੜਾ ਕੰਮ ਉਹ ਕਰ ਰਹੇ ਆ, ਇਸ ਕੰਮ ਨੂੰ ਅਸੀਂ ਵੱਲੋਂ ਜਿਹੜਾ ਬੰਦ ਵੀ ਕਰ ਰਹੇ, ਨਿੰਦਾ ਵੀ ਕਰਦੇ ਹਾਂ। ਔਰ ਲੋਕਾਂ ਨੂੰ, ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਥਰੂ, ਕਿਉਂਕਿ ਮੀਡੀਆ ਜਿਹੜਾ ਹਰ ਘਰ ਦੇ ਵਿੱਚ ਜਾਂਦਾ, ਤੁਹਾਡੇ ਥਰੂ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਬੀਜੇਪੀ ਵਾਲੇ ਚੋਰ ਉਚੱਕਿਆਂ ਤੋਂ ਬਚ ਕੇ ਰਹਿਣਾ। ਇਹ ਜਿਹੜੇ ਲੋਕਲ ਲੈਵਲ ਦੇ ਉੱਤੇ ਜਿਹੜੇ ਬੰਦੇ ਕੈਂਪ ਲਾ ਰਹੇ, ਇਹਨਾਂ ਨੂੰ ਕੋਈ ਅਧਿਕਾਰ ਨਹੀਂ। ਕੋਈ ਕੇਂਦਰ ਸਰਕਾਰ ਦੀ ਸਕੀਮ ਹੈ ਤੇ ਉਹ ਪੰਜਾਬ ਸਰਕਾਰ ਦੇ ਥਰੂ ਆਉਣ, ਪੰਜਾਬ ਸਰਕਾਰ ਨੂੰ ਕਹਿਣ ਕਿ ਆਹ ਸਾਡੀ ਸਕੀਮ ਲਾਗੂ ਕਰੋ। ਇਹ ਕੋਈ ਅਧਿਕਾਰ ਨਹੀਂ ਕਿ ਕੋਈ ਪਾਰਟੀ ਦਾ ਵਰਕਰ ਜਾ ਕੇ ਜਿਹੜਾ ਉਹ ਉਹ ਲਾਗੂ ਕਰਦਾ ਫਿਰੇ। ਇਹ ਇਹ ਮੈਂ ਤੁਹਾਨੂੰ ਜਿਹੜਾ ਉਹ ਕਹਿਣਾ ਚਾਹੁੰਦਾ ਸੀਗਾ। ਔਰ ਅੱਜ ਇੱਕ ਜਿਹੜੀ ਹੋਰ ਨਿਊਜ਼ ਵੀ ਤੁਸੀਂ ਦੇਖੀ ਕਿ ਇੱਕ ਕਾਨੂੰਨ ਜਿਹੜਾ ਇਹ ਉਹ ਬੀਜੇਪੀ ਕੇਂਦਰ ਸਰਕਾਰ ਜਿਹੜੀ ਲੈ ਕੇ ਆ ਰਹੀ ਹੈ ਕਿ ਮੰਤਰੀ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਜੋ ਵੀ ਹੈ ਕਿ ਜਿਹੜਾ ਤਿੰਨ ਮਹੀਨੇ ਉਹ ਜੇਲ੍ਹ ਦੇ ਵਿੱਚ ਜਾਂ ਇੱਕ ਮਹੀਨਾ ਜੇਲ੍ਹ ਦੇ ਵਿੱਚ ਰਹਿੰਦਾ ਤੇ ਬਾਅਦ ਦੇ ਵਿੱਚ ਉਹਨੂੰ ਕੁਰਸੀ ਤੋਂ ਜਿਹੜਾ ਹਟਾ ਦਿੱਤਾ ਜਾਂਦਾ। ਇਹ ਵੀ ਆਪਣੇ ਵਿਰੋਧੀਆਂ ਨੂੰ ਕੁਚਲਣ ਵਾਸਤੇ ਬੀਜੇਪੀ ਦੀ ਇੱਕ ਬਹੁਤ ਵੱਡੀ ਚਾਲ ਹੈ। ਉਹਦੀ ਇੱਕ ਮੈਂ ਮਿਸਾਲ ਤੁਹਾਨੂੰ ਦੇਣੀ ਚਾਹੁੰਦਾ ਕਿ ਸਾਡੀ ਪਾਰਟੀ ਦੇ ਸੀਨੀਅਰ ਲੀਡਰ, ਸਾਡੀ ਪਾਰਟੀ ਦੇ ਇੱਕ ਵੱਡੇ ਆਗੂ ਸਤਿੰਦਰ ਜੈਨ ਨੂੰ ਦੋ ਸਾਲ ਜੇਲ੍ਹ ਦੇ ਵਿੱਚ ਰੱਖਿਆ ਔਰ ਦੋ ਸਾਲ ਬਾਅਦ ਹੁਣ ਆ ਕੇ ਸੀਬੀਆਈ ਨੇ ਕਹਿਤਾ ਜੀ ਉਹਨਾਂ ਦੇ ਖਿਲਾਫ ਤਾਂ ਕੋਈ ਸਬੂਤ ਹੀ ਨਹੀਂ, ਤੇ ਉਹਨਾਂ ਦਾ ਕੇਸ ਮਤਲਬ ਵਾਪਸ ਹੋ ਗਿਆ। ਦੱਸੋ, ਦੋ ਸਾਲ ਸਤਿੰਦਰ ਜੈਨ ਜੀ ਨੂੰ ਕਿਉਂ ਰੱਖਿਆ ਗਿਆ ਜੇਲ੍ਹ ਦੇ ਵਿੱਚ ਜੇ ਉਹਨਾਂ ਦਾ ਕੋਈ ਸਬੂਤ ਨਹੀਂ ਸੀ? ਕਿਹੜੀ ਗੱਲੋਂ ਰੱਖਿਆ ਗਿਆ? ਸੋ ਇਦਾਂ ਦੇ ਕਾਨੂੰਨ ਬਣਾ ਕੇ ਕੇਂਦਰ ਸਰਕਾਰ, ਬੀਜੇਪੀ, ਮੋਦੀ, ਅਮਿਤ ਸ਼ਾਹ, ਉਹ ਹਰ ਆਪਣੇ ਵਿਰੋਧੀ ਨੂੰ ਕਿਸੇ ਨਾ ਕਿਸੇ ਬਹਾਨੇ ਜੇਲ੍ਹ 'ਚ ਡਾਲ ਕੇ, ਜੇਲ੍ਹ 'ਚ ਸੁੱਟ ਕੇ ਉਹਨਾਂ ਦੇ ਕੋਲੋਂ ਉਹਨਾਂ ਦਾ ਜਿਹੜਾ ਸਿਆਸੀ ਕੈਰੀਅਰ ਖਤਮ ਕਰਨਾ ਚਾਹੁੰਦੇ ਤੇ ਉਹ ਉਹਨਾਂ ਦੇ ਕੋਲ ਜਿਸ ਵੀ ਉਹ ਅਹੁਦੇ ਤੇ ਆ, ਕੋਈ ਮੰਤਰੀ ਆ, ਮੁੱਖ ਮੰਤਰੀ ਆ, ਉਹਨਾਂ ਦਾ ਅਹੁਦਾ ਜਿਹੜਾ ਖੋਹਣਾ ਚਾਹੁੰਦੇ ਆ। ਸੋ ਇਹ ਜਿਹੜਾ ਕਾਨੂੰਨ ਆ ਰਿਹਾ, ਇਸ ਕਾਨੂੰਨ ਦੀ ਵੀ ਅਸੀਂ ਮਤਲਬ ਘੋਰ ਨਿੰਦਾ ਕਰਦੇ ਹਾਂ। ਔਰ ਇਹ ਤਾਨਾਸ਼ਾਹੀ ਵਾਲੇ ਪਾਸੇ, ਮਤਲਬ ਬੀਜੇਪੀ ਇੱਕ ਤਾਨਾਸ਼ਾਹੀ ਵਾਲੇ ਪਾਸੇ ਵਧ ਰਹੀ ਹੈ ਕਿ ਦੇਸ਼ ਦੇ ਅੰਦਰ ਕਿਸੇ ਨੂੰ ਵੀ ਆਪਣੇ ਖਿਲਾਫ ਜਿਹੜਾ ਬੋਲਣ ਨਹੀਂ ਦੇਣਾ, ਕਿਸੇ ਵੀ ਆਪਣੇ ਵਿਰੋਧੀ ਨੂੰ ਹਰ ਤਰ੍ਹਾਂ ਕੁਚਲ ਦਿਓ, ਚਾਹੇ ਉਹ ਮੁੱਖ ਮੰਤਰੀ ਹੈ, ਚਾਹੇ ਉਹ ਮੰਤਰੀ ਹੈ। ਸੋ ਇਸ ਕਾਨੂੰਨ ਦੀ ਅਸੀਂ ਜਿਹੜਾ ਲੋਕ ਸਭਾ 'ਚ ਲੈ ਕੇ ਆ ਰਹੇ, ਉਹਦੀ ਅਸੀਂ ਨਿੰਦਾ ਕਰਦੇ ਹਾਂ। ਮੈਂ ਇਹ ਦੋ ਤਿੰਨ ਪੁਆਇੰਟ ਜਿਹੜੇ ਆ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ ਸੀ, ਤੁਹਾਡੇ ਰਾਹੀਂ ਪੰਜਾਬ ਦੇ ਤੇ ਦੇਸ਼ ਦੇ ਲੋਕਾਂ ਨੂੰ ਜਿਹੜਾ ਉਹ ਦੱਸਣਾ ਚਾਹੁੰਦਾ ਸੀਗਾ। ਜੇ ਕੋਈ ਤੁਹਾਡਾ ਸਵਾਲ ਹੈ ਇਹਦੇ ਤੇ ਤਾਂ ਤੁਸੀਂ ਕਰ ਸਕਦੇ।
ਧਾਲੀਵਾਲ ਸਾਹਿਬ, ਬੀਜੇਪੀ ਤੁਹਾਡੀ ਇਹ ਕੈਂਪ ਬੰਦ ਕਰਾਉਣ ਦੇ ਮਸਲੇ 'ਚ ਗਵਰਨਰ ਕੋਲੇ ਸ਼ਿਕਾਇਤ ਲਾ ਕੇ ਆਈ ਹੈ। ਅਸ਼ਵਨੀ ਸ਼ਰਮਾ ਗਏ, ਉਹਨਾਂ ਦੇ ਨਾਲ ਵਫਦ ਗਿਆ। ਉਹ ਕਹਿੰਦੇ ਕਿ ਕੈਂਪ ਬੰਦ ਕਰਾਏ ਜਾ ਰਹੇ, ਲੋਕਾਂ ਨੂੰ ਸਹੂਲਤ ਦੇ ਰਹੇ ਹੈ ਔਰ ਉਹਨਾਂ ਦੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਪੰਜਾਬ 'ਚ।
ਅਸ਼ਵਨੀ ਸ਼ਰਮਾ ਜੀ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਨੇ ਪੰਜਾਬ ਦੇ, ਉਹ ਪੰਜਾਬ ਦੇ ਲੋਕਾਂ ਨੂੰ ਇਹ ਦੱਸਣ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਸਟੇਟ ਗਵਰਨਮੈਂਟਾਂ ਦੇ ਰਾਹੀਂ ਲਾਗੂ ਹੁੰਦੀਆਂ ਜਾਂ ਪਾਰਟੀਆਂ ਦੇ ਰਾਹੀਂ ਲਾਗੂ ਹੁੰਦੀਆਂ। ਉਹਨਾਂ ਦੇ ਬੰਦੇ ਗਲਤ ਕੰਮ ਕਰ ਰਹੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪ੍ਰਧਾਨ ਨੇ, ਐਮਐਲਏ ਨੇ ਸਾਡੇ ਨਾਲ, ਕਿ ਜਿਹੜੀਆਂ ਕੇਂਦਰ ਦੀਆਂ ਸਕੀਮਾਂ, ਸੈਂਟਰ ਗਵਰਨਮੈਂਟ ਦੀ ਸਕੀਮ, ਉਹ ਥਰੂ ਸਟੇਟ ਗਵਰਨਮੈਂਟ ਆਉਂਦੀ ਹੈ, ਚਾਹੇ ਹਰਿਆਣਾ, ਪੰਜਾਬ, ਹਿਮਾਚਲ ਕੋਈ ਵੀ ਹੈ, ਉਹ ਪਾਰਟੀ ਵਰਕਰਾਂ ਦੇ ਥਰੂ ਨਹੀਂ ਆਉਂਦੀ। ਸਰ, ਜਿਹੜੀ ਵੀ ਕੋਈ ਕੇਂਦਰ ਦੀ ਪਾਲਿਸੀ ਹੈ, ਸਾਨੂੰ ਉਹ ਸਹੂਲਤ ਦੇਣਾ ਚਾਹੁੰਦੇ ਆ, ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੁੰਦੇ ਆ, ਜਿਹਨੂੰ ਵੀ ਦੇਣਾ ਚਾਹੁੰਦੇ ਆ, ਉਹ ਸਟੇਟ ਗਵਰਨਮੈਂਟ ਦੇ ਥਰੂ ਲੈ ਕੇ ਆਉਣ, ਨਾ ਕਿ ਉਹਨਾਂ ਦੇ ਵਰਕਰ ਜਾ ਕੇ ਕੈਂਪ ਲਾ ਕੇ ਲੋਕਾਂ ਕੋਲ ਬੈਂਕਾਂ ਦੀ ਜਾਣਕਾਰੀ ਲੈ ਰਹੇ ਆ, ਲੋਕਾਂ ਕੋਲ ਆਧਾਰ ਕਾਰਡ ਦੀ ਜਾਣਕਾਰੀ ਲੈ ਰਹੇ ਆ। ਬਿਲਕੁਲ ਗਲਤ ਕੰਮ ਕਰ ਰਹੇ ਆ। ਇਹ ਗੈਰ ਕਾਨੂੰਨੀ ਕੰਮ ਹੈ ਜਿਹੜਾ ਉਹ ਕਰ ਰਹੇ।
ਸਰ, ਇੱਕ ਸੁਨੀਲ ਜਾਖੜ ਕਹਿ ਰਹੇ ਨੇ ਅਕਾਲੀ ਦਲ ਨੂੰ ਲੈ ਕੇ ਕਿ ਅਕਾਲੀ ਦਲ ਨੂੰ ਸਟਰੋਂਗ ਹੋਣ ਦੀ ਲੋੜ ਹੈ ਆਪਣੇ ਲਈ, ਪੰਜਾਬ ਦੇ ਲਈ, ਉਸ ਤੋਂ ਕੀ ਕਹੋਗੇ?
ਮੈਂ ਪਹਿਲਾ ਪਹਿਲਾ ਪੰਜਾਬ ਦਾ ਲੀਡਰ ਵੇਖਿਆ, ਮੇਰੀ ਗੱਲ ਧਿਆਨ ਨਾਲ ਸੁਣਿਓ, ਮੈਂ ਪੰਜਾਬ ਦਾ ਪਹਿਲਾ ਲੀਡਰ ਸੁਨੀਲ ਜਾਖੜ, ਮੈਂ ਵੀ ਉਹ ਇੰਟਰਵਿਊ ਸੁਣੀ ਜਿਹੜੀ ਇਹ ਗੱਲ ਕਰਨ ਡਿਆ, ਮੈਂ ਪਹਿਲਾ ਉਹ ਲੀਡਰ ਵੇਖਿਆ ਜਿਹੜਾ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਕਦੀ ਨਹੀਂ ਬੋਲਦਾ, ਜਿਹਨੂੰ ਹਮੇਸ਼ਾ ਅਕਾਲੀ ਦਲ ਦੀ ਚਿੰਤਾ ਰਹਿੰਦੀ ਹੈ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਉਹ ਜਾਖੜ ਸਾਹਿਬ, ਤੁਹਾਨੂੰ ਪ੍ਰਧਾਨ ਬਣਾਇਆ ਬੀਜੇਪੀ ਵਾਲਿਆਂ ਨੇ, ਕਦੀ ਆਪਣੇ ਮੂੰਹੋਂ ਇਹ ਵੀ ਕਿਹਾ ਕਰੋ ਕਿ ਪੰਜਾਬ 'ਚ ਬੀਜੇਪੀ ਮਜ਼ਬੂਤ ਹੋਣੀ ਚਾਹੀਦੀ ਹੈ। ਉਹ ਕਹਿੰਦੇ ਨਾ ਜੀ, ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਇਹ ਤੇ ਉਹਨਾਂ ਦੀ ਪੋਲੀਟੀਕਲ ਸੋਚ ਦਾ ਜਨਾਜ਼ਾ ਹੈ ਕਿ ਉਹ ਆ ਕਿਸ ਪਾਰਟੀ ਦੇ ਪ੍ਰਧਾਨ ਨੇ ਤੇ ਮਜ਼ਬੂਤੀ ਕਿਸ ਪਾਰਟੀ ਦੀ ਮੰਗ ਰਹੇ ਆ।
ਧਾਲੀਵਾਲ ਸਾਹਿਬ, ਜਿਹੜਾ ਲੋਕ ਸਭਾ 'ਚ ਬਿੱਲ ਆਇਆ, ਤੁਸੀਂ ਕਿਹਾ ਕਿ ਓਪੋਜੀਸ਼ਨ ਵਾਲਿਆਂ ਦੇ ਉੱਤੇ ਸ਼ਿਕੰਜਾ ਕੱਸਣਾ ਚਾਹ ਰਹੀ ਹੈ, ਪਰ ਇਹ ਤਾਂ ਪੀਐਮ ਤੱਕ, ਇਹ ਤਾਂ ਸੱਤਾ ਦੇ ਉੱਤੇ ਵੀ ਤਾਂ ਲੱਗੂਗਾ ਨਾ ਇਹ ਰੂਲ।
ਇਹ ਤਾਂ ਕਹਿਣ ਨੂੰ ਆ ਨਾ, ਇਸ ਵੇਲੇ ਪੀਐਮ ਤੋਂ ਬੈਠੇ ਆ ਮੋਦੀ ਜੀ, ਇਹ ਕਹਿਣ ਨੂੰ ਆਪਾਂ ਲਾਗੂ ਵਿਰੋਧੀਆਂ ਦੇ ਹੋਊਗਾ। ਇਹ ਕਹਿਣ ਨੂੰ ਆ, ਲਾਗੂ ਜਦੋਂ ਹੋਊਗਾ ਇਹ ਵਿਰੋਧੀਆਂ ਦੇ ਕਰਨਗੇ। ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਸਤਿੰਦਰ ਜੈਨ ਜੀ ਨੂੰ ਦੋ ਸਾਲ ਜੇਲ੍ਹ 'ਚ ਰੱਖ ਕੇ ਜਾ ਰਹੇ, ਕਿੱਡੇ ਵੱਡੇ ਜ਼ਿੰਮੇਵਾਰ ਬੰਦੇ ਨੂੰ ਦੋ ਸਾਲ ਬਾਅਦ ਸੀਬੀਆਈ ਨੇ ਕਹਿ ਦਿੱਤਾ ਜੀ ਇਹਨਾਂ ਦੇ ਖਿਲਾਫ ਕੋਈ ਸਬੂਤ ਨਹੀਂ। ਇਹ ਕੀ ਆ ਜੀ? ਇਦਾਂ ਦੇ ਇਹ ਇਹ ਕਾਨੂੰਨ ਹੋਣਗੇ, ਚੁੱਕ ਕੇ ਕਿ ਮੁੱਖ ਮੰਤਰੀ ਨੂੰ, ਵਿਰੋਧੀ ਧਿਰ ਵਾਲੇ ਨੂੰ ਅੰਦਰ ਦੇ ਦੇਣਗੇ, ਕਿਸੇ ਨੂੰ ਹੋਰ ਨੂੰ ਅੰਦਰ ਦੇ ਕੇ ਮੁੜ ਕੇ ਦੋ ਤਿੰਨ ਮਹੀਨੇ ਬਾਅਦ ਕਹਿ ਦੇਣਗੇ ਜੀ ਕੋਈ ਸਬੂਤ ਨਹੀਂ, ਅਗਲੇ ਦਾ ਕੈਰੀਅਰ ਖਤਮ ਕਰਤਾ। ਇਹ ਕਹਿਣ
ਧਾਲੀਵਾਲ ਜੀ, ਧਾਲੀਵਾਲ ਜੀ, ਅਹ ਕੁਝ ਬੀਜੇਪੀ ਲੀਡਰਸ ਨਾਲ ਅਸੀਂ ਗੱਲ ਕਰ ਰਹੇ ਸੀ, ਉਹ ਕਹਿੰਦੇ ਕਿ ਇਸ ਕਰਕੇ ਵੀ ਕਰ ਰਹੇ ਆ ਕਿਉਂਕਿ ਕੇਂਦਰ ਦੀ ਸਕੀਮਾਂ ਹੁੰਦੀਆਂ, ਪੇਸਟ ਜਿਹੜਾ ਹੈਗਾ ਉਹ ਪ- ਪੰਜਾਬ ਸਰਕਾਰ ਦਾ ਲਾ ਦਿੱਤਾ ਜਾਂਦਾ ਹੈ ਤੇ ਉਹ ਸਕੀਮਾਂ ਜਿਹੜੀਆਂ ਉਹ ਦਿਖਾ ਦਿੱਤੀਆਂ ਜਾਂਦੀਆਂ ਕਿ ਪੰਜਾਬ ਸਰਕਾਰ ਲਾਗੂ ਕਰਾ ਰਹੀ ਹੈ ਜੀ, ਪੰਜਾਬ ਸਰਕਾਰ। ਕਹਿੰਦੇ ਇਸ ਕਰਕੇ ਅਸੀਂ ਦਿਖਾ ਰਹੇ ਹਾਂ ਕਿ ਕੇਂਦਰ ਕੇਂਦਰ ਦੀ ਸਕੀਮ ਕੇਂਦਰ ਕਰਵਾ ਰਿਹਾ।
ਜਿਹੜੀ ਜਿਹੜਾ ਜਿਹੜਾ ਅਸੀਂ ਪੇਸਟ ਜੇ ਅਸੀਂ ਕਹਿੰਦੇ ਹਾਂ, ਪਹਿਲੀ ਗੱਲ ਤੇ ਇਦਾਂ ਦੀ ਗੱਲ ਨਹੀਂ। ਦੂਜੀ ਗੱਲ ਹੈ, ਜਿਹੜਾ ਸਟੇਟਾਂ ਨੂੰ ਪੈਸਾ ਆ ਰਿਹਾ ਉਹ ਸਭ ਜੀਐਸਟੀ ਦਾ ਆ ਰਿਹਾ, ਸਾਡੀ ਜੀਐਸਟੀ ਦਾ ਆ ਰਿਹਾ। ਅਸੀਂ ਹਰ ਮਹੀਨੇ ਭਰਦੇ ਹਾਂ, ਅਸੀਂ ਟੈਕਸ ਦਿੰਦੇ ਹਾਂ। ਪੈਸਾ ਕੋਈ ਉੱਥੋਂ ਬੀਜੇਪੀ ਦੇ ਦਫ਼ਤਰ ਤੋਂ ਥੋੜਾ ਆ ਰਿਹਾ, ਸਾਡਾ ਭੇਜਿਆ ਪੈਸਾ ਆ ਰਿਹਾ ਸਰ। ਪੈਸਾ ਬੀਜੇਪੀ ਵਾਲੇ ਆਪਣੇ ਦਫ਼ਤਰ ਭੇਜਦੇ ਆ?
ਕੇਂਦਰ ਸਰਕਾਰ ਤੋਂ ਪੈਸਾ ਆ ਰਿਹਾ ਤੇ ਸਾਡਾ ਜਾਂਦਾ ਇੱਥੋਂ, ਸਾਡਾ ਹੀ ਪੈਸਾ ਵਾਪਸ ਆਉਂਦਾ, ਸਾਡਾ ਪੈਸਾ ਹੀ ਆ ਕੇ ਲੋਕਾਂ ਲਈ ਲਾਗੂ ਹੁੰਦਾ। ਸਮਝੇ ਕਿ ਨਹੀਂ ਗੱਲ? ਇਸ ਕਰਕੇ ਇੱਦਾਂ ਦੀ ਕੋਈ ਗੱਲ ਨਹੀਂ ਗੀ। ਕੇਂਦਰ ਸਰਕਾਰ ਦੀਆਂ ਸਕੀਮਾਂ ਜੇ ਲਾਗੂ ਕਰਨੀਆਂ ਤੇ ਸਟੇਟ ਗੌਰਮੈਂਟਾਂ ਦੇ ਰਾਹੀਂ ਕੇਂਦਰ ਸਰਕਾਰ ਕਰੇ, ਨਾ ਕਿ ਪੰਜਾਬ ਦੇ ਵਿੱਚ ਬੀਜੇਪੀ ਦੇ ਵਰਕਰ ਜਾ ਕੇ ਕੈਂਪ ਲਾਉਣ। ਕਿਸੇ ਨੂੰ ਕੈਂਪ ਲਾ ਕੇ ਕੀ ਅਧਿਕਾਰ ਆ ਜੀ? ਕਿਸੇ ਦੇ ਬੈਂਕ ਦੀ ਬੈਂਕ ਦੀ ਜਾਣਕਾਰੀ ਲੈ ਰਹੇ, ਆਧਾਰ ਕਾਰਡ ਲੈ ਰਹੇ।
ਧਾਲੀਵਾਲ ਸਾਹਿਬ, ਭਾਜਪਾ ਦੇ ਲੀਡਰਾਂ ਨੇ ਕਿਹਾ ਹੈ, ਕਹਿੰਦੇ ਕਿ ਜੇਕਰ ਸਰਕਾਰ ਨੂੰ ਇੰਨਾ ਖਦਸ਼ਾ ਹੈ ਕਿ ਅਸੀਂ ਕਿਸੇ ਦੀ ਬੈਂਕ ਦੀ ਜਾਣਕਾਰੀ ਲੈ ਰਹੇ ਹਾਂ ਕੁਝ ਵੀ, ਕਹਿੰਦੇ ਤੁਸੀਂ ਆਪਣੇ ਐਮਐਲਏ ਭੇਜ ਦਿਓ, ਨਾਲ ਬਿਠਾ ਦਿਓ, ਚਾਹੋ ਤਾਂ ਅਸੀਂ ਮੁੱਖ ਮੰਤਰੀ ਦੀ ਫੋਟੋ ਉੱਥੇ ਲਾ ਦਿੰਦੇ ਹਾਂ, ਪਰ ਲੋਕਾਂ ਤੱਕ ਕਹਿੰਦੇ ਜਿਹੜੀਆਂ ਕੇਂਦਰ ਦੀਆਂ ਸੁਵਿਧਾਵਾਂ ਨੇ ਉਹ ਪਹੁੰਚਣ ਦਿਓ।
ਉਹ ਕਹਿੰਦੇ ਐਮਐਲਏ ਨਾਲ ਬਹਾ ਦਿਓ। ਆਹ ਜਿਹੜੀ ਅਫਸਰਾਂ ਦੀ ਪੰਜਾਬ 'ਚ ਫੌਜ ਭਰਤੀ ਕੀਤੀ ਹੈ, ਗੱਲ ਹੀ ਕੀਤੀ ਹੈ। ਆ ਜਿਹੜੇ ਅਫਸਰ ਇੰਨੇ ਲਾਏ ਆ, ਬੀਡੀਓ, ਡੀਡੀਪੀਓ, ਤਹਿਸੀਲਦਾਰ, ਪਟਵਾਰੀ, ਇਹ ਕਾਹਦੇ ਲਈ ਆ? ਸਕੀਮਾਂ ਹੀ ਲਾਗੂ ਕਰਦੇ ਆ। ਜਿੱਥੇ ਸਾਡੀ ਲੋੜ ਹੋਵੇ ਅਸੀਂ ਜਾਵਾਂਗੇ, ਪਰ ਜਿਹੜੀਆਂ ਸਰਕਾਰਾਂ ਦੀਆਂ ਸਕੀਮਾਂ ਉਹ ਅਫਸਰ ਲਾਗੂ ਕਰਦੇ ਆ, ਡੀਸੀ, ਐਸਡੀਐਮ ਇਹ ਲਾਗੂ ਕਰਦੇ ਆ, ਨਾ ਕਿ ਬੀਜੇਪੀ ਵਾਲੇ ਲਾਗੂ ਕਰਦੇ ਆ। ਸਮਝਦੇ ਕਿ ਨਹੀਂ ਗੱਲ?
ਧਾਲੀਵਾਲ ਸਾਹਿਬ, ਇਹ ਇਹ ਸਕੀਮਾਂ ਲਾਗੂ ਹੋ ਰਹੀਆਂ ਜੋ ਐਲੀਗੇਸ਼ਨਸ ਲੱਗ ਰਹੇ ਨੇ ਕਿ ਸਕੀਮਾਂ?
ਇਲੈਕਸ਼ਨ ਨੇੜੇ ਆ ਰਹੀ ਹੈ, ਇਲੈਕਸ਼ਨ ਨੇੜੇ ਲੋਕਾਂ ਨੂੰ ਜਿਹੜਾ ਉਹ ਝੂਠ ਬੋਲਿਆ ਜਾ ਰਿਹਾ, ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਇੱਦਾਂ ਦੀ ਸਕੀਮ ਨਹੀਂ, ਕੁਛ ਨਹੀਂ ਹੈ। ਪਰ ਮਾੜੀ ਗੱਲ ਜਿਹੜੀ ਖਤਰਨਾਕ ਇਹ ਹੈ ਕਿ ਜੇ ਮੇਰੇ ਕੋਲੋਂ ਕੋਈ ਬੈਂਕ ਦੀ ਜਾਣਕਾਰੀ ਲੈ ਲੈਂਦਾ, ਮੇਰੇ ਕੋਲ ਕੋਈ ਆਧਾਰ ਕਾਰਡ ਲੈ ਲੈਂਦਾ, ਮੇਰੀ ਫੈਮਿਲੀ ਦੀ ਜਾਣਕਾਰੀ ਲੈ ਲੈਂਦਾ, ਉਹਨੂੰ ਜਿੱਥੇ ਮਰਜ਼ੀ ਯੂਜ਼ ਕੀਤਾ ਜਾ ਸਕਦਾ।
ਧਾਲੀਵਾਲ ਸਾਹਿਬ, ਜੇ ਆਪਾਂ ਸਧਾਰਨ ਤਰੀਕੇ ਇਸ ਗੱਲ ਨੂੰ ਸਮਝੀਏ ਕਿ ਜੇ ਅਨੇਕਾਂ ਸਕੀਮਾਂ ਐਸੀਆਂ ਹੁੰਦੀਆਂ ਜਿਹੜੀਆਂ ਸ਼ਾਇਦ ਮੈਨੂੰ ਨਹੀਂ ਪਤਾ ਹੋਣੀਆਂ, ਆਮ ਬੰਦਿਆਂ ਨੂੰ ਨਹੀਂ ਪਤਾ ਹੋਣੀਆਂ, ਅਨੇਕਾਂ ਸਕੀਮਾਂ ਕਈ ਹੁੰਦੀਆਂ ਕੇਂਦਰ ਦੀਆਂ ਜਾਂ ਸਟੇਟ ਦੀਆਂ, ਉਹ ਕਹਿੰਦੇ ਕਿ ਅਸੀਂ ਤਾਂ ਉਹਦੀ ਜਾਣਕਾਰੀ ਦੇ ਰਹੇ ਹਾਂ ਲੋਕਾਂ ਨੂੰ, ਉਹਦੇ ਤੋਂ ਅਵੇਅਰ ਕਰ ਰਹੇ ਹਾਂ।
ਅਵੇਅਰਨੈਸ ਕਰ।
ਜੇ ਇਦਾਂ ਵਾਕਈ ਹੁੰਦਾ ਕੋਈ ਕੈਂਪ ਲਾ ਕੇ, ਤਾਂ ਉਹਦੇ 'ਚ ਤੁਹਾਨੂੰ ਗਲਤ ਕੀ ਨਜ਼ਰ ਆਉਂਦਾ?
ਨਹੀਂ ਨਹੀਂ, ਨਜ਼ਰ ਆ ਰਿਹਾ ਸਰ, ਲੋਕਾਂ ਨੂੰ ਸਤਾਈ ਲਈ ਵੋਟਾਂ ਲਈ ਕਹਿ ਰਹੇ। ਗਲਤ ਨਜ਼ਰ ਇਹ ਵੀ ਆ ਰਿਹਾ, ਗਰੀਬ ਤੇ ਅਨਪੜ੍ਹ ਬੰਦਾ ਜਿਹੜਾ ਉਹਦੇ ਕੋਲ ਬੈਂਕ ਦੀ ਜਦ ਉਹਦੀ ਜਾਣਕਾਰੀ ਲੈ ਰਹੇ, ਬਿਲਕੁਲ ਅਨਪੜ੍ਹ ਬੰਦੇ ਨੂੰ ਕਹਿੰਦੇ ਆਪਣੀ ਬੈਂਕ ਦੀ ਕਾਪੀ ਲੈ ਕੇ ਆ, ਉਹਦੇ ਕੋਲ ਮਤਲਬ ਏਟੀਐਮ, ਉਹਦਾ ਆਧਾਰ ਕਾਰਡ, ਦੂਜੀਆਂ ਚੀਜ਼ਾਂ ਲਈਆਂ ਜਾ ਰਹੀਆਂ। ਇਹ ਗਲਤ ਹੈ ਸਰ। ਕਿਸੇ ਦੀ ਮਤਲਬ ਜਿਹੜੀ ਜਾਤੀ, ਜਿਹੜੀ ਨਿੱਜੀ ਜਾਣਕਾਰੀ ਹੈ ਬੈਂਕਾਂ ਦੀ, ਘਰਾਂ ਦੀ ਲੈਣੀ, ਉਹ ਬਿਲਕੁਲ ਗਲਤ ਹੈ। Thank you. Okay.